ਪਹਿਲਾਂ ਸਾਡੇ ਪਿੰਡ ਦੇ ਵਿੱਚ 1978 ਦੇ ਵਿੱਚ ਪੰਚਾਇਤੀ ਸੰਮਤੀ ਹੋਈ ਸੀ ਉਦੋਂ ਵੀ ਪਿੰਡ ਦਾ ਵਧੀਆ ਆਪਸੀ ਇਤਿفاق ਸੀ ਤੇ ਹੁਣ ਜਿਹੜੀ ਹੈ 46 ਸਾਲ ਬਾਅਦ ਦੁਬਾਰਾ ਸੰਮਤੀ ਹੋਈ ਹੈ ਇਹ ਬਹੁਤ ਹੀ ਵਧੀਆ ਜਿਹੜੀ ਸਾਡੇ ਨਗਰ ਦੀ ਪੰਚਾਇਤ ਚੁਣੀ ਗਈ ਹੈ ਸਰਪੰਚ ਤੇ ਪੰਜ ਜਿਹੜੇ ਵੀ ਚੁਣੇ ਗਏ ਨੇ ਬਹੁਤ ਮਿਹਨਤੀ ਬੱਚੇ ਨੇ ਅਸੀਂ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕਰਾਂਗੇ ਕਿ ਆਉਣ ਵਾਲੇ ਜਿਹੜਾ ਸਮਾਂ ਪਿੰਡ ਦੀ ਤਰੱਕੀ ਜਿਹੜੀ ਹੈ ਬਹੁਤ ਜ਼ਿਆਦਾ ਹੋਵੇ ਤੇ ਅਕਾਲ ਪੁਰਖ ਵਾਹਿਗੁਰੂ ਦੇ ਅਸ਼ੀਰਵਾਦ ਨਾਲ ਸਾਡਾ ਪਿੰਡ ਦਿਨ ਦੁਗਣੀ ਰਾ ਚੁਗਣੀ ਤਰੱਕੀ ਕਰੇ गयो सो महान हासिरा गयो माने आजै त आउँछु आउँ पाइनु लाग्छ आभी देखे हा ਜਾ ਬਣਾਓ ਪਾਸੇ ਤੇ ਵੀ ਨਾਲ ਹਾਂ ਸੌ ਲਾਓ ਇਹਦਾ ਪਹਨ ਬਣਾ ਲਈਓ ਜਾਓ ਇੱਥੇ ਜਾਵਾਰ ਸਾਰਿਆਂ ਨੂੰ ਉਹ ਇੱਥੇ ਇਕੱਠੇ ਕਰਦੇ ਖਵਾ ਦੇ ਵੀਰੇ ਇਕੱਠੇ ਹੋਣ ਦੀ ਨੇ ਸਮਾਰ ਕੇ ਗਵਾਓ ਕੀ ਹੁੰਦਾ ਸਿਰਫ ਮੈਂ ਕੁਦਬਾਰੀ ਚੇਅਰਮੈਨ ਸਾਹਿਬ ਅੱਜ ਸਰਬਸੰਮਤੀ ਹੋਈ ਹੈ ਕੀ ਕਹਿਣਾ ਚਾਹੁੰਦੇ ਹਾਂ ਬਹੁਤ ਖੁਸ਼ੀ ਦੀ ਗੱਲ ਹੈ ਗੁਰੂ ਮਹਾਰਾਜ ਨੇ ಅಪਾਰ ਕਿਰਪਾ ਕੀਤੀ ਹੈ ਸਾਡੇ ਨਗਰ ਤੇ ਕਿਉਂ ਬਹੁਤ ਲੰਬੇ ਸਾਲ ਬਾਅਦ ਇਹ ਸਮਝੌਤਾ ਹੋਇਆ ਜਿਵੇਂ ਮੇਰੇ ਤੋਂ ਪਹਿਲਾਂ ਸਰਪੰਚ ਸਾਹਿਬ ਨੇ ਦੱਸਿਆ ਵੀ ਇਹ ਹਰ ਸਾਲ ਇਹਨਾਂ ਦੇ ਵਿਕਾਸ ਦੇ ਕੰਮਾਂ 'ਚ ਮੁੱਢ ਤੋਂ ਛੋਟੀ ਉਮਰ ਤੋਂ ਇਹ ਕੰਮ ਕਰਦਾ ਆਇਆ ਹੈ ਇਸ ਲਈ ਪਿੰਡ ਨੇ ਵੀ ਇਸ ਕਰਕੇ ਇਹਨਾਂ ਨੂੰ ਵਿਕਾਸ ਦੇ ਕੰਮਾਂ ਵਾਸਤੇ ਇਹਨੂੰ ਮੂਰੇ ਰੱਖਿਆ ਤੇ ਨਾਲ ਹੀ ਜਿਵੇਂ ਦੱਸਿਆ ਕਿਸਾਨ ਜੁਨੀਆ ਚ ਵੀ ਇਹ ਦਿੱਲੀ ਬੈਠੇ ਰਹੇ ਨੇ ਉੱਥੇ ਵੀ ਵਾਕਈ ਵੀ ਜ ਆਪਣੇ ਹੜਾਏ ਨੇ ਉਦੋਂ ਵੀ ਇਹ ਅਮੂਰੇ ਹੋ ਕੇ ਇਹਨੇ ਨਕਰ ਦਾ ਨਾਮ ਚਮਕਾਇਆ ਇਸ ਲਈ ਇਹ ਅਸੀਂ ਇਹ ਜਿਹੜੀ ਪੰਚਾਇਤ ਹੈ ਗੁਰੂ ਮਹਾਰਾਜ ਦੀ ਕਿਰਪਾ ਨਾਲ ਇਹ ਬਣਾਈਆ ਤੇ ਗੁਰੂ ਮਹਾਰਾਜ ਕਿਰਪਾ ਕਰਨ ਤੇ ਸਰਤੇ ਮੇਰੇ ਪੈਰ ਹੱਥ ਰੱਖਣ ਇਹ ਇੱਕ ਨਗਰ ਦੀ ਤਰੱਕੀ ਬਾਤ ਹੈ ਤਤਪਰ ਰਹੇ ਇੰਨੇ ਕਹਿੰਦੇ ਹਿਕਮਾਂ ਦਾ ਜੱਜ ਕਾਂ ਦੇਖੋ ਜੀ ਦੋ ਸਾਡੇ ਸੀਐਮ ਸਾਹਿਬ ਭਵਾਂ ਸਰਦਾਰ ਭਵੰਤ ਸਿੰਘ ਜੀ ਮਾਨ ਤੇ ਮੇਰੇ ਵੱਡੇ ਭਰਾ ਐਮਐਲਏ ਨਾਬਾ ਸਰਦਾਰ ਗੁਰਦੇਵ ਸਿੰਘ ਜੀ ਦੇਵਮਾਨ ਜਿਨ੍ਹਾਂ ਦੀ ਇੱਕ ਕੋਸ਼ਿਸ਼ ਹੈ ਵੀ ਅਸੀਂ ਨਾਬੇ ਹਲਕੇ ਨੂੰ ਪੀ ਸਭ ਤੋਂ ਪੂਰੇ ਪੰਜਾਬ ਦੇ ਵਿੱਚ ਸੁੰਦਰ ਬਣਾਉਣਾ ਸੀ ਉਹਨਾਂ ਦੀ ਜਿਹੜੀ ਕੋਸ਼ਿਸ਼ ਸੀ ਉਹਨੂੰ ਅੱਜ ਸਾਡੇ ਨਗਰ ਨੇ ਬੂਰ ਪਾਇਆ ਮੇਰੇ ਛੋਟੇ ਭਰਾ ਸਰਦਾਰ ਜਤਿੰਦਰ ਸਿੰਘ ਰਾਜੂ ਨੂੰ ਸਰਪੰਚ ਤੇ ਸਾਡੀ ਸਾਰੇ ਜਿੰਨੀ ਨੌਜਵਾਨ ਪੰਚਾਇਤਾਂ ਸਾਰੇ ਨਗਰ ਨੇ ਮਿਲ ਕੇ ਬਣਾਈ ਆ ਔਰ ਅਸੀਂ ਐਮਐਲਏ ਸਾਹਿਬ ਨਾਲ ਮਿਲ ਕੇ ਸਾਡੇ ਪਿੰਡ ਦਾ ਵਿਕਾਸ ਕਰਾਵਾਂਗੇ ਔਰ ਸਾਡੇ ਪਿੰਡ ਨੂੰ ਪੂਰੇ ਪੰਜਾਬ ਵਿੱਚੋਂ ਇੱਕ ਨੰਬਰ ਦਾ ਸਾਫ ਸਫਾਈ ਸਾਡੇ ਪਿੰਡ ਦੀ ਪੰਚਾਇਤ ਸਰਬਸੰਮਤੀ ਨਾਲ ਬਣੀ ਹੈ ਜੀ ਬਹੁਤ ਵਧੀਆ ਪੰਚਾਇਤ ਆ ਬਸ ਸਾਡੇ ਨਗਰ ਨੂੰ ਇੰਨੀ ਜਿਆਦਾ ਖੁਸ਼ੀ ਆ ਜੀ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਪਿੰਡ ਦੇ ਵੱਤੋ ਵਾਦੇ ਵਿਕਾਸ ਕਰਨ ਨਿਰਪੱਖ ਹੋ ਕੇ ਵਿਕਾਸ ਕਰਨ ਸਾਰੇ ਪਿੰਡ ਦੇ ਇਹਨਾਂ ਨੂੰ ਮੋਢੇ ਨਾਲ ਮੋਢਾ ਲਾ ਕੇ ਸਹਿਯੋਗ ਕਰੂਗਾ ਪਾਰਟੀ ਬਾਜੀ ਤੋਂ ਉੱਪਰ ਉੱਟ ਕੇ ਮੈਂ ਜੀ ਪਹਿਲਾਂ ਸਾਰੇ ਨਗਰ ਦਾ ਜੀ तहे ਦਿਲੋਂ ਧੰਨਵਾਦ ਕਰਦਾ ਜੀ ਜਿਹੜਾ ਮੈਨੂੰ ਇਹਨਾਂ ਨੇ ਆਪ ਦਾ ਸੂਝਵਾਨ ਸਮਝ ਕੇ ਇਹਨਾਂ ਨੇ ਚੁਣਿਆ ਜੀ ਤੇ ਮੈਂ ਇਹਨਾਂ ਦਾ ਬਹੁਤ ਜਿਆਦਾ ਸ਼ੁਕਰਾਨਾ ਕਰਦਾ ਜੀ ਤੇ ਜੋ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਜਿਨ੍ਹਾਂ ਨੇ ਇਹਨਾਂ ਨੇ ਹੌਸਲੇ ਨਾਲ ਮੈਨੂੰ ਖੜਾਇਆ ਜੀ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ। ਕਿ ਕੀ ਕਹਿਣਾ ਚਾਹੀਦਾ? ਸਭ ਤੋਂ ਪਹਿਲਾਂ ਤਾਂ ਜੀ ਧੰਨਵਾਦ ਅਸੀਂ ਸਾਡੇ ਐਮਐਲਏ ਹਲਕੇ ਦੇ ਐਮਐਲਏ ਗੁਰਦੇਵ ਸਿੰਘ ਦੇਵਮਾਨ ਦਾ ਕਰਦੇ ਹਾਂ ਤੇ ਸੀਐਮ ਸਾਹਿਬ ਦਾ ਜਿਨ੍ਹਾਂ ਨੇ ਇਹ ਉੱਤਾ ਚੁੱਕਿਆ ਔਰ ਲੋਕਾਂ ਨੂੰ ਸਾਨੂੰ ਅਪੀਲ ਕੀਤੀ ਉਹਨਾਂ ਦੇ ਕਹਿਣ ਦੇ ਮੁਤਾਬਕ ਅਸੀਂ ਸਾਡੇ ਪਿੰਡ ਧਾਰੋਂ ਕੀ ਨਾਬੇ ਹਲਕੇ ਦੇ ਵਿੱਚ ਪਿੰਡਾ ਉਹ ਅਸੀਂ ਸਰਬਸੰਮਤੀ ਨਾਲ ਨੌਜਵਾਨ ਮੁੰਡੇ ਨੌਜਵਾਨ ਪੰਚਾਇਤ ਬਣਾਈ ਹੈ ਜੀ ਔਰ ਬੇਨਤੀ ਕਰਦੇ ਹਾਂ ਐਮਐਲਏ ਸਾਹਿਬ ਨੂੰ ਤੇ ਸੀਐਮ ਸਾਹਿਬ ਨੂੰ ਸਾਡੇ ਪਿੰਡ ਦੇ ਵਿੱਚ ਜੋ ਥੋਨੇ ਵਾਅਦਾ ਕੀਤਾ 5 ਲੱਖ ਰੁਪਇਆ ਤੇ ਸਟੇਡੀਅਮ ਬਿਲਕੁਲ ਸਾਡੇ ਪਿੰਡਾ ਸਟੇਡੀਅਮ ਨਹੀਂ ਹੋਏਗਾ ਬੱਚਿਆਂ ਦੇ ਖੇਡਣ ਲਈ ਜੀ ਔਰ 5 ਲੱਖ ਰੁਪਇਆ ਜੋ ਤੁਸੀਂ ਨੇ ਕਿਹਾ ਸਾਨੂੰ ਪਹਿਲ ਦੇ ਆਧਾਰ ਤੇ ਪਹਿਲੀ ਹੀ ਮੀਟਿੰਗ ਦੇ ਵਿੱਚ ਸਾਨੂੰ ਦਿੱਤਾ ਜਾਵੇ ਅਸੀਂ ਤੁਹਾਡੀ ਗੱਲ ਤੇ ਫੁੱਲ ਚੜਾਏ ਨੇ ਅਸੀਂ ਬੇਨਤੀ ਕਰਦੇ ਹਾਂ ਐਮਐਲਏ ਸਾਹਿਬ ਤੁਸੀਂ ਸਾਡੀ ਇਹ ਬੇਨਤੀ ਨੂੰ ਪ੍ਰਵਾਨ ਕਰਕੇ ਸਾਨੂੰ ਸਭ ਤੋਂ ਪਹਿਲਾਂ ਸਾਨੂੰ ਗ੍ਰਾਂਟ ਤੇ ਸਟੇਡੀਅਮ ਦਿੱਤਾ ਜਾਵੇ ਪਿੰਡ ਨੂੰ ਬਹੁਤ ਬਹੁਤ ਧੰਨਵਾਦ ਜੀ ਦੇਖੋ ਜੀ ਸਰਬਸੰਮਤੀ ਨਾਲ ਬਹੁਤ ਵਧੀਆ 40 50 ਸਾਡਾ ਵਾਦੇ ਇਹ ਫੈਸਲਾ ਹੋਇਆ ਔਰ ਮਨਪ੍ਰੀਤ ਜੂਰਾ ਗੁਨੇ ਇਹਨਾਂ ਦੀ ਰੇਹ ਦਾ ਸਰ ਔਰ ਪ੍ਰਵੰਤਕ ਸੱਜਣ ਨੇ ਬਣਾ ਨੇ ਤੇ ਚੇਅਰਮੈਨ ਸਾਹਿਬ ਨੇ ਔਰ ਸਾਫ ਦਾ ਸਰਪੰਚ ਪਰਮਦਾਸ ਨੇ ਇਹਨਾਂ ਦੀ ਸਤਿਕਾਰ ਚਲੋ ਜੋ ਵੀ ਸਰਜੀਤ ਸਿੰਘ ਦੀ ਐਸਡੀਓ ਜੋ ਹੋਇਆ ਬਹੁਤ ਵਧੀਆ ਹੋਇਆ ਜੀ ਤੇ ਨਗਰ ਦਾ ਬਹੁਤ ਬਹੁਤ ਧੰਨਵਾਦ ਜੀ ਜੋ ਅਸੀਂ ਕਾਮਨਾ ਕਰਦੇ ਹਾਂ ਪੰਚਾਇਤ ਦੁੱਗਣੀ ਦਾ ਤਕਨੀਕੀ ਤਰੱਕੀ ਕਰੇ ਤੇ ਪਿੰਡ ਦਾ ਵਿਕਾਸ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਇਹ ਪਿੰਡ ਦਾ ਕੋਈ ਨਾ ਇਹ ਪਹਿਲਾਂ ਬਣਨੀ ਆ। ਲਾਓ ਜੀ ਪਰੋਵਾ ਆ। ਸਾਰਿਆਂ ਨੂੰ ਮੋ। ਉਹ ਇਹਨਾਂ ਇਕੱਠੇ ਕਰਦੇ। ਖਵਾ ਦੇ ਵੀਰੇ। ਕੋਈ ਨਾ ਸਭ ਇਕੱਠੇ ਹੋਣ ਦੀ ਨੇ। ਹੌਸ ਸਮਾਰ ਕੇ ਖਵਾਓ। ਕਿਉਂ ਆਉਂਦਾ ਸਾਰੇ। ਮਨੇ ਆ ਜਾਇਆ ਤੇ ਆ। ਪਾ ਦੇ ਕੋਈ। 아! <목소리나> ਜਾ ਬਣਾ ਕੋਈ ਦਾਣਾ ਇਹ ਤਾਂ ਪਹਿਲਾਂ ਬਾਣ ਲਈ ਨਾ ਨਾ ਇਹ ਬਹੁਤ ਲੋਆਰ ਸਾਰਿਆਂ ਨੂੰ ਮੋਹ ਓਏ ਇੱਥੇ ਕਰ ਦੇ ਖਵਾ ਦੇ ਵੀਰੇ ਕੋਈ ਨਾ ਕਿੱਥੇ ਹੋਣ ਦੀ ਨੇ